ਹਾਂਜੀ।
ਗੱਲ ਤਾਂ ਇਹ ਨਹੀਂ ਕਿ ਇਹ ਮੈਨੂੰ ਰੋਜ਼ ਕੁੱਟਦਾ ਜੀ, ਇਹ ਮੈਨੂੰ ਰੋਜ਼ ਮਾਰਦਾ ਜੀ। ਇਹ ਇੱਕ ਸਰਪੰਚ ਮਾਰਦਾ ਕਿ ਮੈਨੂੰ ਮਾਰਦਾ, ਦੋਨੋਂ ਮਾਰਦੇ ਨੇ ਜੀ ਇਹ ਮਿਲ ਕੇ।
ਕਿਉਂ?
ਕੰਮ ਕਰਨਾ ਹੈ, ਗੰਦ ਹੋਰ ਪਾਉਂਦਾ ਸਾਰਾ ਦਿਨ। ਮੈਂ ਪੋਚਾ ਕੀਤਾ ਜੀ, ਮੈਂ ਥੱਕ, ਮੈਂ ਗੰਦ
ਓਏ ਅਜੇ, ਕਿਉਂ ਮਾਰਦਾ ਭਾਈ ਤੂੰ ਮੁੰਡੇ ਨੂੰ? ਹੈਂ? ਕੌਣ ਮਾਰਦਾ?
ਇਹ ਮਾਰਦਾ ਜੀ ਮੈਨੂੰ ਰੋਜ਼।
ਕੀ ਮਾਰਿਆ ਇਹਨੇ ਹੁਣ?
ਚਪੇੜਾਂ ਮਾਰਦਾ ਜੀ ਮੇਰੇ ਮੂੰਹ ਤੇ, ਰੋਜ਼ ਮੈਨੂੰ ਮਾਰਦਾ।
ਅੱਛਾ, ਦੀਪਕ, ਇਹਨੂੰ ਨੰਨੇ ਨੂੰ ਕੋਈ ਮਾਰਦਾ ਹੁੰਦਾ ਹੈ?
ਨਹੀਂ, ਬਸ ਸਰਪੰਚ ਮਾਰਦਾ ਜੀ।
ਸਰਪੰਚ?
ਹਾਂ।
ਸਰਪੰਚ ਨੂੰ ਪੁੱਛ ਲੈਨੇ ਆਪਾਂ।
ਆਇਆ ਜੀ।
ਉਹ ਆ ਗਿਆ ਸਰਪੰਚ ਵੀ, ਲੈ।
ਪੁੱਛੋ ਉਹਨੂੰ।
ਸਰਪੰਚ, ਉਰੇ ਆ ਪੁੱਤ ਓਏ, ਉਰੇ ਆ ਬੇਟਾ, ਉਧਰ ਆ, ਉਧਰ ਆ। ਤੈਂ ਮਾਰਿਆ ਸੀ ਨੰਨੇ ਨੂੰ?
ਨਹੀਂ।
ਹੈਂ? ਉਹ ਮਾਰਿਆ ਨਹੀਂ ਇਹਦਾ?
ਨਹੀਂ, ਮਾਰਦਾ ਹੀ ਨਹੀਂ, ਮੈਨੂੰ ਰੋਜ਼ ਮਾਰਦਾ, ਮੈਂ ਵੇਖਿਆ ਆਪ ਕਦੀ ਕਦੀ, ਮੈਂ ਆਪ ਦੇਖਿਆ।
ਤੈਨੂੰ ਮਾਰਦਾ ਤੈਂ ਆਪ ਦੇਖਿਆ। ਦੇਖੋ ਸੰਗਤ ਜੀ, ਇਹ ਕਹਿੰਦਾ ਮੈਨੂੰ ਮਾਰਦਾ ਇਹ ਸਰਪੰਚ, ਕਹਿੰਦਾ ਮੈਂ ਆਪ ਦੇਖਿਆ।
ਉਹ ਜਾਣ ਕੇ ਮੈਨੂੰ ਛੇੜਦਾ ਉਹ।
ਹੈਂ?
ਛੇੜਦਾ
ਮੈਂ ਛੇੜਦਾ ਜੀ ਇਹਨੂੰ।
ਨਹੀਂ, ਤੈਨੂੰ ਮਾਰਦਾ ਤੈਂ ਦੇਖਿਆ ਰੋਜ਼, ਆਪਣੇ ਆਪ ਦੇਖਿਆ ਤੈਨੇ ਗਗਨ?
ਸਵੇਰੇ ਮੈਂ ਬੁਰਸ਼ ਬਸ ਠਾਣੇ ਉੱਤੇ।
ਹੈਂ?
इसको मैं बुरश करने तो ਠਾਂਦਾ ਨਾ।
ਬੁਰਸ਼, ਉਹ ਉੱਠਦਾ ਨਹੀਂ ਹੋਣਾ ਨਾ ਬਰਸ਼ ਕਰਨ ਨੂੰ, ਬਰਸ਼ ਕਰਨ ਨੂੰ।
ਨਹੀਂ ਉੱਠਦਾ।
ਉਹ ਤੂੰ ਬਰਸ਼ ਨਹੀਂ ਕਰਦਾ ਭਾਈ?
ਕਰਨਾ ਹੀ, ਰੋਜ਼ ਕਰਨਾ।
ਹਾਂ, ਫਿਰ ਸਰਪੰਚ ਨੇ ਤੈਨੂੰ ਕਦ ਮਾਰਿਆ? ਹੈਂ?
ਰੋਜ਼ ਕਰਨਾ।
ਇਹ ਕਹਿੰਦੇ ਬਰਸ਼ ਨਹੀਂ ਕਰਦਾ, ਨਾਲੇ ਮੈਨੂੰ ਦੱਸਿਆ।
ਕਰਦਾ ਵਾ ਜੀ, ਕਰਦਾ ਵਾਂ ਰੋਜ਼।
ਦੇਖਾ ਦੰਦ, ਦੰਦ ਨਹੀਂ ਕਰਦਾ, ਬਰਸ਼ ਨਹੀਂ ਕਰਦਾ ਤੂੰ।
ਕਰਦਾ ਵਾਂ ਜੀ, ਕਰਦਾ।
ਇਹ ਕਹਿੰਦੇ ਨਹਾਉਂਦਾ ਵੀ ਨਹੀਂ ਹੈਗਾ ਨੰਨਾ।
ਆਈ ਨਹਾਤਾ ਵਾਂ ਜੀ ਮੈਂ।
ਨਹੀਂ ਨਹਾਉਂਦਾ ਨਹੀਂ ਕਹਿੰਦੇ।
ਵੇਖੋ, ਸਾਫ਼ ਕੱਪੜੇ ਪਾਏ ਨੇ ਸਵੇਰੇ।
ਆਏ ਹਾਏ ਹਾਏ, ਪੂਮਾ ਦੀ ਟੀ-ਸ਼ਰਟ।
ਸਵੇਰੇ ਪਵਾਏ ਨੇ ਇਹਨਾਂ ਨੂੰ ਆ ਕੇ।
ਹੈਂ?
ਸਵੇਰੇ ਨਵਾ ਕੇ
ਇਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਨਹਾਉਂਦਾ ਵੀ ਨਹੀਂ ਹੈਗਾ ਨੰਨਾ।
ਉਹ ਬਾਲੀ ਨੇ ਨਵਾਈ ਸਵੇਰੇ, ਮੈਂ ਸਾਫ਼ ਕੱਪੜੇ ਪਾਏ ਨੇ।
ਅੱਛਾ।
ਹਾਂ, ਮੈਂ ਪਾਏ ਨੇ ਸਵੇਰੇ।
ਫਿਰ ਤੁਸੀਂ ਝੂਠ ਕਾਹਤੋਂ ਬੋਲਦੇ ਹੋ ਵੀ ਇਹ ਕੁੱਟਦਾ ਮੈਨੂੰ?
ਦੇਖਿਆ ਜੀ, ਮੈਂ ਦੇਖਿਆ, ਮੈਂ ਝੂਠ ਨਹੀਂ ਮਾਰਦਾ, ਦੇਖਿਆ ਮੈਂ।
ਕੀ ਦੇਖਿਆ?
ਕੁੱਟਦਾ ਹੀ ਮੈਨੂੰ ਉਹ।
ਕੀ ਦੇਖਿਆ?
ਆ ਮੈਂ ਦੇਖਿਆ।
ਦੇਖੋ ਸੰਗਤ ਜੀ, ਕਿੰਨੀ ਭੋਲੀ ਰੂਹ ਹੈ ਇਹ। ਇਹ ਸਰਪੰਚ ਆ, ਇਹ ਕਹਿੰਦਾ, ਨੰਨਾ ਕਹਿੰਦਾ ਮੈਨੂੰ ਸਰਪੰਚ ਕੁੱਟਦਾ, ਮੈਂ ਆਪ ਦੇਖਿਆ। ਤੁਸੀਂ ਸੋਚੋ ਕੀ ਗੱਲ। ਓਏ ਗਗਨ।
ਠੀਕ ਹੈ ਜੀ।
ਪੁੱਤ, ਖੜਾ ਤਾਂ ਹੋ ਜਾ ਮਿੱਠੇ।
ਮੈਂ ਬੈਠਾ ਤਾਂ ਮੈਂ।
ਅੱਛਾ, ਚੰਗਾ ਬਹਿ ਜਾ ਫਿਰ ਪੁੱਤ, ਤੂੰ ਤਾਂ ਪ੍ਰਧਾਨ ਆ ਸਾਰੀ ਸੰਸਥਾ ਦਾ, ਤੇਰਾ ਰੋਹਬ ਚੱਲਦਾ ਭਾਈ। ਭਾਈ ਸਰਪੰਚ, ਤੈਂ ਜੇ ਕੁੱਟਿਆ ਮੁੰਡੇ ਨੂੰ, ਦੇਖ ਲਾ, ਮੈਨੂੰ ਲੱਗਦਾ ਤੈਨੇ ਕੁੱਟਿਆ ਹੋਊਗਾ।
ਨਹੀਂ।
ਕੁੱਟਿਆ ਹੋਊਗਾ।
ਉਹ ਬੰਦੇ ਠਾਂਦਾ ਸਵੇਰੇ ਉਹ।
ਹੈਂ?
ਉਹ ਬੁਰਸ਼ ਕਰਾਂਦੇ ਨਾ, ਬੰਦੇ ਠਾਣੇ ਪੈਂਦੇ ਆ।
ਅੱਛਾ, ਅੱਛਾ। ਜਦੋਂ ਬਰਸ਼ ਕਰਾਉਂਦੇ ਨੇ, ਸਰਪੰਚ ਦੀ ਡਿਊਟੀ ਆ ਠਾਲਣ ਦੀ, ਫਿਰ ਇਹ ਤਾਂ ਠਾਲੂਗਾ ਹੀ ਤੈਨੂੰ। ਤੂੰ ਕਹਿੰਦਾ ਕੁੱਟਦਾ ਵੀਰੇ।
ਚਲੋ ਠੀਕ ਹੈ ਜੀ।
ਹੈਂ?
ਚਲੋ ਮੈਂ ਕਹਿੰਦਾ।
ਪਹਿਲਾਂ ਦੱਸ, ਝੂਠ ਬੋਲਦਾ ਨਾ?
ਨਹੀਂ, ਮੈਂ ਦੇਖਿਆ ਜੀ, ਮੈਂ ਦੇਖਿਆ।
ਕੀ ਦੇਖਿਆ?
ਉਹ ਮਾਰਦਾ ਮੈਨੂੰ ਵੇਲਾ।
ਹੈਂ?
ਉਹ ਮਾਰਦਾ ਮੈਨੂੰ।
ਅੱਛਾ, ਤੈਂ ਦੇਖਿਆ ਤੈਨੂੰ ਮਾਰਦਾ?
ਹਾਂਜੀ।
ਹੈਂ? ਝੂਠ ਬੋਲਦਾ ਨਾ?
ਉਹ ਮੈਂ ਦੇਖਿਆ ਮਹਾਰਾਜ ਜੀ, ਮੈਂ ਆਪ ਦੇਖਿਆ, ਆਪਣੇ ਅੱਖਾਂ ਨਾਲ ਦੇਖਿਆ, ਮੈਂ ਰੋਜ਼ ਦੇਖਣਾ ਵਾਂ। ਹੁਣ ਤਾਂ ਮੈਂ ਝਾੜੂ ਪੋਚਾ ਕੀਤਾ।
ਹਾਂ, ਤੈਂ ਆਪ ਦੇਖਿਆ?
ਹਾਂ ਜੀ, ਹਾਂ।
ਤੈਨੂੰ ਇਹ ਮਾਰਦਾ ਹੈ?
ਠੀਕ ਹੈ ਜੀ।
ਚਲੋ ਕੋਈ ਗੱਲ ਨਹੀਂ, ਹੁਣ ਤਾਂ ਜਾਓ, ਮਿਹਰਬਾਨੀ।
ਨਹੀਂ, ਕੋਈ ਗਵਾਹ ਹੋਵੇ ਇਸ ਗੱਲ ਦਾ?
ਬਸ ਠੀਕ ਹੈ।
ਕੋਈ ਗਵਾਹ ਹੈਗਾ, ਕਿਸੇ ਹੋਰ ਨੇ ਦੇਖਿਆ ਹੋਵੇ?
ਨਹੀਂ, ਨਹੀਂ।
ਹੈ ਜੀ?
ਰਮਨ ਅੰਕਲ ਬਤਾ।
ਰਮਨ ਅੰਕਲ ਨੂੰ ਪੁੱਛ ਲੈਣੇ ਕੋਈ ਨਾ।
ਉੱਪਰ ਬੈਠਾ ਪੁੱਛੋ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ।
ਗਗਨ ਪੁੱਤ, ਕੋਈ ਹੋਰ ਪ੍ਰੋਬਲਮ ਕੋਈ?
ਬਸ ਠੀਕ ਹੈ ਜੀ, ਕੋਈ।
ਚੜ੍ਹਦੀ ਕਲਾ ਪੂਰੀ?
ਹਾਂ ਜੀ।
ਤੈਂ ਮੈਨੂੰ ਰਾਤ ਕੀ ਕਿਹਾ ਸੀ?
ਕੁਛ ਨਹੀਂ।
ਤੂੰ ਹੁਣ ਪੁੱਤ ਖੁਸ਼ ਰਿਹਾ ਕਰ ਨਾਲੇ।
ਠੀਕ ਹੈ।
ਹੱਸਦਾ ਰਿਹਾ ਕਰ।
ਚਾਹ ਨਹੀਂ ਦਿੰਦਾ ਜੀ ਮੈਨੂੰ ਪੀਣ।
ਓਏ ਝੂਠੂ, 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 ਚਾਹ ਤਾਂ ਤੂੰ ਇੰਨੀ ਪੀਂਦਾ, ਹੁਣ ਤੂੰ ਕਾਹਤੋਂ ਬੈਠਾ ਉਰੇ? ਚਾਹ ਪੀਣ ਦਾ ਮਾਰਾ ਤਾਂ ਬੈਠਾ।
ਹੋਰ ਚਾਹੀਦੀ।
ਹੋਰ ਪੀ ਲਾ ਫਿਰ ਝੂਠਿਆ।
ਅੰਕਲ ਬਾਤ ਹੋ ਗਈ, ਇਹ ਦਿੰਦਾ ਨਹੀਂ।
ਆ ਦੇ, ਝੂਠਾ ਬਹੁਤ ਆ, ਝੂਠਾ ਬਹੁਤ ਆ।
ਝਾੜੂ ਲਾਇਆ ਜੀ ਸਾਰਾ।
ਨਾਲੇ ਤਾਂ ਚਾਹ ਪੀਣੀ, ਨਾਲੇ ਕਹਿੰਦਾ ਚਾਹ ਨਹੀਂ ਦਿੰਦਾ।
ਉਹ ਝਾੜੂ ਲਾਇਆ ਸਾਰਾ, ਨਹੀਂ ਲਾਇਆ।
ਚੰਗਾ, ਉਹ ਤਾਂ ਠੀਕ ਆ, ਤੈਨੂੰ ਕਦ ਕੁੱਟਿਆ ਉਹਨੇ? ਕਦ ਕੁੱਟਿਆ? ਝੂਠਿਆ, ਕੁੱਟਿਆ ਨਹੀਂ ਨਾ? ਸੱਚ ਦੱਸ, ਝੂਠ ਬੋਲਦਾ ਸੀ ਨਾ? ਹੈਂ? ਪਹਿਲਾਂ ਦੱਸ, ਝੂਠ ਬੋਲਦਾ ਸੀ ਨਾ?
ਨਹੀਂ ਕੁੱਟਿਆ ਜੀ, ਨਹੀਂ ਕੁੱਟਿਆ।
ਝੂਠ ਬੋਲਦਾ ਸੀ ਨਾ?
ਉਹ ਨਹੀਂ ਕੁੱਟਿਆ, ਨਹੀਂ ਕੁੱਟਿਆ।
ਕੁੱਟਿਆ ਨਹੀਂ ਨਾ?
ਬਸ।
ਝੂਠੂ, ਝੂਠੂ, ਝੂਠੂ।
ਨਹੀਂ, ਨਹੀਂ ਮਾਰਨਾ ਮੈਂ।
ਹੈਂ?
ਨਹੀਂ, ਨਹੀਂ ਮਾਰਦੀ।
ਲਾ ਦਈਏ ਹੁਣ ਤੇਰੇ ਇੱਕ ਦੋ।
ਨਹੀਂ।
ਇਹ ਹੈ ਜੀ ਗਗਨਦੀਪ ਸਿੰਘ ਨੰਨਾ।
ਬਸ ਠੀਕ ਹੈ, ਜਾਓ, ਮਿਹਰਬਾਨੀ।
ਕਿਉਂ ਜਾਓ?
ਮੈਂ ਕਿਹਾ ਰਹਿਣ ਦੇ, ਇੱਥੇ ਜੀ।
ਕਿਉਂ ਰਹਿਣ ਦੇ? ਤੈਂ ਝੂਠ ਕਾਹਤੋਂ ਬੋਲਿਆ?
ਹੁਣ ਨਹੀਂ ਬੋਲਦਾ ਜੀ।
ਬੋਲਿਆ ਝੂਠ ਤੈਨੇ।
ਉਹ ਨਹੀਂ ਬੋਲਦਾ, ਹੁਣ ਰਹਿਣ ਦੋ, ਹੁਣ।
ਧਰਤੀ ਨੂੰ ਮੱਥਾ ਨਾ ਟੇਕੀ ਜਾ, ਤੈਨੇ ਝੂਠ ਬੋਲਿਆ ਹੁਣ।
ਮੈਂ ਕਿਹਾ ਬੋਲਦਾ, ਰਹਿਣ ਦੋ, ਰਹਿਣ ਦੋ।
ਕਿਉਂ ਬੋਲਿਆ ਝੂਠ?
ਰਹਿਣ ਦੋ ਜੀ, ਨਹੀਂ ਬੋਲਦਾ।
ਹੈਂ?
ਨਹੀਂ ਬੋਲਦਾ।
ਝੂਠ ਕਿਉਂ ਬੋਲਿਆ?
ਮੈਂ ਕਿਹਾ ਨਹੀਂ ਬੋਲਦਾ, ਰਹਿਣ ਦੋ, ਹੁਣ ਛੱਡੋ, ਨਹੀਂ।
ਨਾਲੇ ਹਰ ਰੋਜ਼ ਬੋਲੀ ਜਾਂਦਾ।
ਨਹੀਂ ਕਹਿੰਦਾ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਇਹ ਹੈ ਜੀ ਭੋਲਾ ਸਾਡਾ ਭਾਈ ਗਗਨਦੀਪ ਸਿੰਘ ਨੰਨਾ, ਚਾਹ ਕਿੰਨੀ ਦੇਖੀ ਜਾਂਦਾ, ਨਾਲੇ ਕਹਿੰਦਾ ਮੈਨੂੰ ਚਾਹ ਨਹੀਂ ਦਿੰਦੇ।
ਦੇ ਦੇ ਯਾਰ।
ਨਾਲੇ ਚਾਹ ਕਿੰਨੀ ਦੇਖੀ।
ਪੈਕ ਪੈਕ ਦੇ ਦੋ, ਕੰਮ ਕੀਤਾ ਜੀ।
ਹੈਂ? ਆਹ ਦਿੰਦਾ ਦਿੰਦਾ, ਬਣ ਰਹੀ ਆ।
ਉਹ ਦੇ ਦੋ, ਕੰਮ।
ਨਾਲੇ ਕਹਿੰਦਾ ਮੈਨੂੰ ਚਾਹ ਨਹੀਂ ਦਿੰਦੇ, ਨਾਲੇ ਚਾਹ ਹੈ।
ਦੇ ਦੋ, ਮੈਂ ਕੰਮ ਕੀਤਾ ਜੀ।
ਉਹ ਪੀ ਲੈ ਪੁੱਤ, ਪੀ ਲੈ ਮੇਰੀ ਜਾਨ।
ਪਾ ਦੇ ਯਾਰ, ਪਾ ਦੇ ਯਾਰ।
ਪਾਉਂਦੇ ਨੇ, ਚਾਹ ਬਣ ਰਹੀ ਆ, ਉਬਾਲੀ ਤਾਂ ਆ ਜਾਣ ਦੇ, ਕੱਚੀ ਉਹ ਦੇ ਦੇ ਵੀ ਹੁਣ।
ਉਹ ਕੇਟਲ 'ਚ ਬਣੀ ਪਈ ਜੀ।
ਹੈਂ?
ਕੇਟਲ 'ਚ ਬਣੀ ਪਈ।
ਕਿੱਥੇ ਆ ਯਾਰ? ਧਰੀ ਵੀ ਆ ਚਾਹ ਯਾਰ, ਚਾਹ ਧਰੀ ਵੀ ਆ ਵੀਰੇ, ਦੁੱਧ ਬਣ ਰਿਹਾ ਦੁੱਧ। ਸੰਗਤ ਆਈ ਵੀ ਆ ਨਾ, ਨਾਲੇ ਤੇਰੇ ਲਈ, ਨਾਲੇ ਸੰਗਤ ਲਈ। ਕਿੰਨੀ ਵਾਰੀ ਚਾਹ ਪੀਣਾ ਹੁੰਦਾ ਪੁੱਤ?
ਰੋਜ਼ ਪੀਣਾ ਮੈਂ।
ਕਿੰਨੀ ਵਾਰੀ?
10 ਵਾਰ ਪੀਂਦਾ।
ਕਿੰਨਾ ਕੁ ਕੌਲਾ ਪੀਣਾ ਹੁੰਦਾ ਭਰ ਕੇ, ਹੈਂ? ਹੁਣ ਤਾਂ 2 ਮਿੰਟ ਪਹਿਲਾਂ ਕਹਿੰਦੀ ਮੈਨੂੰ ਚਾਹ ਨਹੀਂ ਦਿੰਦਾ। ਝੂਠੂ, ਝੂਠੂ, ਲਾ ਦਾਂ ਤੇਰੇ ਤੇ। ਝੂਠਿਆ, ਹੈਂ? ਤੇਰੇ ਤਾਂ ਜਾਨ ਵੀ ਨਹੀਂ ਹੈਗੀ। ਗਗਨ ਪੁੱਤ, ਕਿੰਨਾ ਪਿਆਰਾ ਬੱਚਾ, ਤੈਨੂੰ ਪਤਾ ਕਿੰਨਾ ਪਿਆਰਾ? ਨਹਾਤਾ ਨਹੀਂ ਨਾ ਅੱਜ ਤੂੰ?
ਨਹਾਤਾ ਬਾਈ, ਮੈਂ ਕਿਹਾ।
ਨਹੀਂ ਨਹਾਤਾ, ਨਹੀਂ ਨਹਾਤਾ। ਕੱਪੜੇ ਹੀ ਸਾਫ਼ ਨੇ, ਨਹਾਤਾ ਨਹੀਂ ਅੱਜ, ਮੈਨੂੰ ਪਤਾ।
ਨਹੀਂ, ਨਹੀਂ ਨਹਾਤਾ, ਸਵੇਰੇ ਬਾਲੀ ਨੇ ਨਵਾਇਆ।
ਬਰੱਸ਼ ਨਹੀਂ ਨਾ ਕੀਤਾ?
ਅੱਜ ਕੀਤਾ ਹੈ।
ਨਹੀਂ ਕੀਤਾ।
ਕੀਤਾ, ਕੀਤਾ।
ਅੱਜ ਕਿੰਨੇ ਦਿਨਾਂ ਬਾਅਦ ਕੀਤਾ?
ਰੋਜ਼ ਕਰਨਾ।
ਨਹੀਂ ਕੀਤਾ।
ਨਹੀਂ ਜੀ, ਨਹੀਂ।
ਮੈਂ ਨਹੀਂ ਮੰਨਦਾ, ਝੂਠ ਬੋਲਦਾ।
ਨਹੀਂ, ਨਹੀਂ, ਰੋਜ਼ ਕਰਨਾ ਜੀ।
ਨਹੀਂ ਕਰਦਾ। ਦਿਖਾ ਚੰਗਾ, ਤੇਰਾ ਬਰੱਸ਼ ਦਿਖਾ ਕਿੱਥੇ ਆ?
ਰੋਜ਼ ਕਰਨਾ ਜੀ।
ਤੇਰਾ ਬਰੱਸ਼ ਦਿਖਾ ਕਿੱਥੇ ਆ? ਕਿਹੜੀ ਸਾਬਣ ਨਾਲ ਨਹਾਤਾ ਚੰਗਾ?
ਸ਼ੈਂਪੂ ਨਾਲ।
ਸ਼ੈਂਪੂ ਨਾਲ ਨਹਾਤਾ?
ਬੋਤਲ ਦੀ ਨਾਲ।
ਹੈਂ?
ਬੋਤਲ ਦੀ ਨਾਲ।
ਬੋਤਲ, ਪਿੰਡੇ ਤੇ ਸ਼ੈਂਪੂ ਲਾਇਆ ਸੀ?
ਹਾਂ, ਬਾਲੀ ਨੇ ਨਵਾਇਆ ਸਾਬਣ ਮਾਰ ਕੇ ਆ ਕੇ ਖਰੋੜੀ ਨੇ।
ਹੈਂ?
ਖਰੋੜੀ ਨੇ ਤੇ ਬਾਲੀ ਨੇ।
ਦੋਨਾਂ ਨੇ ਮਸਲ ਕੇ?
ਹਾਂ ਜੀ, ਹਾਂ ਜੀ।
ਅੱਛਾ, ਇੱਕ ਖਰੌੜੀ ਨੇ ਨਵਾਇਆ, ਇੱਕ ਪਾਲੀ ਨੇ।
ਹਾਂ ਜੀ, ਹਾਂ ਜੀ।
ਮੈਂ ਪੁੱਛ ਕੇ ਆਊਂ ਉਹਨਾਂ ਨੂੰ, ਝੂਠ ਤਾਂ ਨਹੀਂ ਬੋਲਣਾ?
ਨਹੀਂ, ਨਹੀਂ, ਪੁੱਛ ਲਓ ਸਵੇਰੇ।
ਠੀਕ ਆ।
ਮੈਂ ਬਾਥਰੂਮ 'ਚ ਗਿਆ ਮੈਂ।
ਠੀਕ ਆ, ਠੀਕ ਆ, ਠੀਕ ਆ।
ਨਾਲ ਵਿਕਰ ਨੇ ਨਵਾਇਆ।
ਵਿਕਰ ਨੇ ਵੀ?
ਹਾਂ।
ਐਡਾ ਤਾਂ ਤੇਰਾ ਸਰੀਰ ਵੀ ਨਹੀਂ ਹੈਗਾ ਵੀ ਤੈਨੂੰ ਤਿੰਨ ਜਾਣੇ ਨਵਾਉਣਗੇ।
ਹਾਂ, ਉਹਨਾਂ ਨੇ ਨਵਾਇਆ।
ਮਾੜਾ ਜਿਹਾ ਤਾਂ ਤੇਰਾ ਸਰੀਰ ਐਡਾ ਕੁ ਜਵਾਕ ਜਿੱਡਾ ਕੁ ਹੈ। ਹੱਸ ਕੇ ਦਿਖਾ ਫਿਰ, ਹੱਸਿਆ ਕਰ, ਨਾਰਾਜ਼ ਜਿਹਾ ਨਾ ਹੋ ਕੇ ਬੈਠਿਆ ਕਰ। ਲਓ ਜੀ ਸੰਗਤ ਜੀ, ਇਹ ਹੈਗਾ ਜੀ ਗਗਨਦੀਪ ਸਿੰਘ ਨੰਨਾ ਔਰ ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਜੀ। ਇਹ ਆਪਣਾ ਘਰ ਆ ਜੀ। ਅਸੀਂ ਆਪ ਜੀ ਨੂੰ ਦੂਜੇ ਵੀਰ ਵੀ ਦਿਖਾਉਨੇ ਆ। ਸਾਰੇ ਵੀਰ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ ਜੀ। ਬੜੀ ਗੁਰੂ ਸਾਹਿਬ ਦੀ ਕਿਰਪਾ ਜੀ, 100 ਦੇ ਕਰੀਬ ਐਸੀਆਂ ਰੱਬੀ ਰੂਹਾਂ ਆਪਣੇ ਕੋਲੇ ਰਹਿੰਦੀਆਂ ਨੇ ਜੀ। ਵਾਹਿਗੁਰੂ। ਸਾਰੇ ਵੀਰ, ਕੁਝ ਵੀਰ ਆਪਣੀ ਸੇਵਾ ਲੱਗ ਜਾਂਦੇ ਨੇ, ਜਿਵੇਂ ਉਹ ਅੰਦਰ ਸੇਵਾ ਲੱਗੇ ਹੋਏ ਨੇ। ਹਾਂਜੀ, ਕੀ ਹੋ ਗਿਆ ਬੇਟਾ?
ਉਹ ਕਹਿੰਦੇ ਮੇਰਾ ਮਾਰਦਾ ਉਹ।
ਹੈਂ? ਕੀ ਕਹਿੰਦਾ?
ਮੇਰਾ ਮਾਰਦਾ ਉਹ।
ਨਹੀਂ, ਤੁਹਾਨੂੰ ਨੰਨੇ ਨੇ ਮਾਰਿਆ? ਕਿਹੜੀ ਗੱਲ ਤੋਂ ਮਾਰਿਆ ਉਹਨੇ? ਹਾਂਜੀ?
ਕਹਿੰਦਾ ਮੇਰੀ ਗੱਲ ਲੜਦਾ ਰਹਿੰਦਾ ਉਹ।
ਹੈਂ? ਕੰਨ 'ਚ ਦੱਸੋ।
ਸਵੇਰੇ ਉਠਾਉਂਦਾ ਨਾ, ਉਹ ਮਾਰਦਾ ਰਹਿੰਦਾ।
ਹੁਣ ਉਹਨੇ ਤੁਹਾਨੂੰ ਮਾਰਿਆ, ਉਸ ਤੋਂ ਬਾਅਦ ਚੋਂ ਜਦੋਂ ਆਪਾਂ ਸਵੇਰੇ ਮਿਲੇ ਆ, ਹੁਣ ਤੁਸੀਂ ਖੜੇ ਰੋ ਰਹੇ ਹੋ, ਮਾਰਿਆ ਉਹਨੇ? ਨਹੀਂ ਮਾਰਿਆ ਬਾਪੂ ਜੀ? ਨੰਨੇ ਤਾਂ ਮਾਰਿਆ, ਮਾਰਿਆ ਨਾ? ਹੈਂ ਬੇਟਾ, ਕੀ ਹੋਇਆ? ਦੱਸ ਸਰਪੰਚ ਪੁੱਤ।
ਉਹ ਮੇਰੀ ਜਗ੍ਹਾ ਬਹਿ ਗਿਆ, ਮੈਂ ਉੱਤੇ ਬੈਠਾ ਸੀ।
ਉਹ ਜਗ੍ਹਾ ਤੇ ਬਹਿ ਗਿਆ। ਕੋਈ ਗੱਲ ਨਹੀਂ ਬੇਟਾ, ਤੂੰ ਇੱਥੇ ਬਹਿ ਜਾ, ਬਾਪੂ ਕੋਲੇ ਬਹਿ ਜਾ ਉਰੇ, ਕੋਈ ਗੱਲ ਨਹੀਂ ਤੂੰ। ਹਾਂ, ਤੂੰ ਕਿਸੇ ਹੋਰ ਜਗ੍ਹਾ ਤੇ ਬਹਿ ਜਾ ਬੇਟਾ, ਠੀਕ ਆ? ਨੰਨੇ, ਤੂੰ ਹਟ ਜਾ ਪੁੱਤ, ਤੂੰ ਇਹ ਗਲਤੀਆਂ ਕਰਨੋਂ। ਦੇਖੋ ਸੰਗਤ ਜੀ, ਪਹਿਲਾਂ ਨੰਨਾ ਕਹਿੰਦਾ ਸੀ ਮੈਨੂੰ, ਕਹਿੰਦਾ ਸਰਪੰਚ ਮਾਰਦਾ, ਨੰਨਾ ਝੂਠ ਬੋਲਦਾ। ਔਰ ਦੇਖੋ ਸਰਪੰਚ ਵਿਚਾਰਾ ਇਹਨੂੰ ਮਤਲਬ ਉਹਨੇ ਹੁਣ ਉਹਦੀ ਜਗ੍ਹਾ ਤੇ ਬਹਿ ਗਿਆ, ਤਾਂ ਕਰਕੇ ਇਹ ਬੱਚਾ ਜਿਹੜਾ ਭਾਵੁਕ ਹੋ ਗਿਆ। ਮਤਲਬ ਇਹ ਛੋਟਾ ਦਿਲ ਆ ਜੀ ਬਹੁਤ, ਰੋਣ ਲੱਗ ਜਾਂਦਾ ਜੀ ਮਾੜੀ ਮਾੜੀ ਗੱਲ ਦੇ ਉੱਪਰ ਟੈਨਸ਼ਨ ਲੈ ਕੇ, ਹਨਾ ਜੀ। ਕੋਈ ਗੱਲ ਨਹੀਂ ਪੁੱਤ ਸਰਪੰਚ, ਠੀਕ ਆ ਬੇਟਾ, ਹੁਣ ਨਹੀਂ ਗੱਲ। ਤੁਸੀਂ ਇੱਕ ਕੰਮ ਕਰੋ, ਤੁਸੀਂ ਮੇਰੇ ਨਾਲ ਪ੍ਰਸ਼ਾਦਾ ਛਕ ਲਿਓ, ਠੀਕ ਆ? ਆਪਾਂ ਉੱਥੇ ਬਹਿ ਕੇ ਛਕਾਂਗੇ। ਮੈਂ ਇੱਕ ਥਾਵੇਂ ਜਾ ਕੇ ਆ ਗਿਆ, ਠੀਕ ਆ? ਇੱਕ ਥਾਵੇਂ ਬੱਚੇ ਦੀ ਡੈਥ ਹੋ ਗਈ, ਉੱਥੇ ਜਾ ਕੇ ਆ ਗਿਆ। ਆਪਾਂ ਅੱਧੇ ਘੰਟੇ 'ਚ ਦੁਬਾਰੇ ਪ੍ਰਸ਼ਾਦਾ ਛਕਾਂਗੇ, ਠੀਕ ਆ? ਓਕੇ। ਹੁਣ ਮੈਨੂੰ ਆ ਕੇ ਦੱਸੀਂ, ਜੇ ਤੈਨੂੰ ਇਹਨੇ ਕੁਝ ਕਿਹਾ, ਮੈਨੂੰ ਦੱਸੀਂ ਚੰਗਾ ਆ ਕੇ। ਨੰਨੇ, ਜੇ ਤੈਂ ਕੁਝ ਕਿਹਾ ਨਾ, ਤੈਨੂੰ ਮੈਂ ਦੇਖ ਲੈ ਫਿਰ ਕੜਕੈਤੀ ਕਰੂੰ ਤੇਰੀ। ਕੀ ਕਿਹਾ ਤੈਂ ਉਹਨਾਂ ਨੂੰ? ਤੇ ਉਹਦੀ ਜਗ੍ਹਾ ਤੇ ਕਾਹਤੋਂ ਬੈਠਿਆ ਤੂੰ? ਹੈਂ? ਕਿਤੇ ਹੋਰ ਬਹਿ ਜਾਂਦਾ ਤੂੰ, ਜਾ ਕਿਤੇ ਹੋਰ ਬਹਿ ਜਾ ਤੂੰ ਪੁੱਤ, ਇਹਨੂੰ ਬਹਿ ਜਾਣ ਦੇ। ਜਾ ਬਹਿ ਜਾ ਸਰਪੰਚ ਪੁੱਤ, ਚੱਕ, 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 ਉਧਰ ਚੱਕ ਥਾਲ ਚੱਕ, ਇੱਧਰ ਦੀ ਲੰਘ ਜਾ ਵਿੱਚ ਦੀ ਪੁੱਤ, ਉਰੇ ਦੀ ਲੰਘ ਜਾ, ਉਰੇ ਦੀ ਲੰਘ ਬੇਟਾ, ਇੱਧਰ ਦੀ, ਇੱਧਰ ਦੀ ਆ, ਇੱਧਰ ਦੀ, ਇੱਧਰ ਦੀ ਬੇਟਾ, ਇੱਧਰ ਦੀ ਆ, ਲੰਘ ਇਹਦੇ ਵਿੱਚ ਦੀ ਬੇਟਾ, ਚੱਲ ਚੱਕ ਲੈ ਪੁੱਤ, ਥਾਲ ਚੱਕ ਲੈ, ਚੱਲ ਬੈਠ ਜਾ, ਚੱਕ ਲੈ, ਚੱਕ ਲੈ, ਤੇਰਾ ਥਾਲ ਚੱਕ ਲੈ।
ਲਓ ਜੀ ਸੰਗਤ ਜੀ, ਇੰਨੀ ਕੁ ਲੜਾਈ। ਇਹ ਨੇ ਭੋਲੀਆਂ ਰੱਬੀ ਰੂਹਾਂ ਜੀ, ਰੱਬੀ ਰੂਹਾਂ ਨੇ ਸੰਗਤ ਜੀ ਇਹ ਰੱਬੀ। ਲੈ ਬੈਠ ਪੁੱਤ। ਦੇਖੋ, ਇਹਨੇ ਪ੍ਰਸ਼ਾਦਾ ਨਹੀਂ ਛਕਿਆ ਜੀ, ਵੀ ਮੇਰੀ ਜਗ੍ਹਾ ਤੇ ਨੰਨਾ ਬਹਿ ਗਿਆ। ਇਹ ਰੱਬੀ ਰੂਹਾਂ ਨੇ ਸੰਗਤ ਜੀ, ਆਪ ਜੀ ਦੇਖ ਰਹੇ ਹੋ, ਰੱਬੀ ਰੂਹਾਂ ਦੇ ਦਰਸ਼ਨ ਕਰ ਰਹੇ ਹੋ ਜੀ। ਇਹ ਹੁੰਦੀਆਂ ਨੇ ਭੋਲੀਆਂ ਰੂਹਾਂ। ਗਗਨ ਪੁੱਤ, ਤੂੰ ਉਹਦੇ ਨਾਲ ਜਿੱਦ ਨਾ ਕਰਿਆ ਕਰ, ਚੰਗਾ ਪੁੱਤ? ਹੁਣ ਅੱਗੇ ਤੋਂ ਤਾਂ ਨਹੀਂ ਕਰਦਾ? ਠੀਕ ਆ ਬੇਟਾ। ਉਹ ਪੁੱਤ ਰੋਣ ਲੱਗ ਜਾਂਦਾ ਬੱਚਾ, ਠੀਕ ਆ? ਹਾਂ, ਤੁਸੀਂ ਮਿਲ ਕੇ ਰਹਿਣਾ, ਦੋਨਾਂ ਨੇ ਪਿਆਰ ਕਰਨਾ। ਮੈਂ ਨਾਲ ਦੇ ਪਿੰਡ ਜਾ ਕੇ ਆ ਗਿਆ, ਮੈਂ ਆ ਕੇ ਤੁਹਾਡੇ ਨਾਲ ਗੱਲ ਕਰਨੀ ਹੈ ਦੁਬਾਰਾ, ਠੀਕ ਆ? ਮੈਨੂੰ ਪਿਆਰ ਕਰਦੇ ਮਿਲਣੇ ਚਾਹੀਦੇ ਇੱਕ ਦੂਜੇ ਨੂੰ, ਹੱਸਦੇ ਬੁਲਾਉਂਦੇ ਚਾਹੀਦੇ, ਠੀਕ ਆ ਬੇਟਾ? ਠੀਕ ਆ।
ਇਹ ਉਂਝ ਕਰਦਾ, ਮੈਂ ਤੈਨੂੰ ਮਾਰਿਆ ਨਹੀਂ, ਕਿੰਨੇ ਦਿਨ ਹੋ ਗਏ ਨੇ।
ਨਹੀਂ, ਤੂੰ ਉਹਦੀ ਜਗ੍ਹਾ ਤੇ ਕਾਹਤੋਂ ਬੈਠਿਆ ਫਿਰ?
ਮੈਂ ਬਹਿ ਗਿਆ ਤੇ ਮੈਂ ਕੰਮ ਕਰਕੇ ਆਇਆ ਅੰਦਰੋਂ, ਫਿਰ ਬਹਿਣਾ ਨਹੀਂ?
ਨਹੀਂ, ਕੰਮ ਤਾਂ ਕਰਕੇ ਆਇਆ, ਤੂੰ ਉਹਦੀ ਜਗ੍ਹਾ ਤੇ ਨਾ ਬੈਠ, ਕਿਸੇ ਹੋਰ ਜਗ੍ਹਾ ਤੇ ਬਹਿ ਜਾ ਕਰ ਪੁੱਤ। ਤੂੰ ਅੱਗੇ ਕਿੱਥੇ ਬੈਠਦਾ ਹੁੰਨਾ?
ਮੈਂ ਇੱਥੇ ਬਹਿੰਦਾ ਜੀ।
ਫਿਰ ਉੱਥੇ ਕਾਹਤੋਂ ਬੈਠਿਆ ਤੂੰ ਜਾਣ ਕੇ ਜਾ ਕੇ? ਸੰਗਤ ਜੀ, ਜਾਣ ਕੇ ਬੈਠਿਆ ਇਹ।
ਚਲੋ ਠੀਕ ਹੈ ਜੀ, ਨਹੀਂ ਬਹਿੰਦਾ ਜੀ।
ਲਓ ਜੀ, ਇਹ ਨੇ ਜੀ ਗੁਰੂ ਨਾਨਕ ਦਾ ਦਰ, ਰੱਬੀ ਰੂਹਾਂ ਨੇ ਜੀ ਇਹ। ਆ ਪਿਆ ਜੀ ਗਗਨ। ਓ ਹਾਂ ਵੀ ਪੁੱਤ, ਤੂੰ ਦੇਖ ਲੈ, ਸਰਪੰਚ ਗੁੱਸੇ ਕਰਤਾ ਤੈਨੇ। ਬੇਟਾ, ਐਂ ਕਾਹਤੋਂ ਗੁੱਸੇ ਕਰਤਾ? ਤੁਸੀਂ ਦੋਨੇ ਪੁੱਤ ਭੋਲੇ ਬੱਚੇ ਹੋ, ਹੈਂ? ਦੱਸੋ ਮੈਨੂੰ, ਕੀ ਹੋ ਗਿਆ ਜੀ ਬੇਟਾ? ਤੁਸੀਂ ਉਹਦੀ ਜਗ੍ਹਾ ਤੇ ਬਹਿ ਗਏ ਤੇ, ਹੈਂ? ਹੱਥ ਉਤਾਰ ਲਾ। ਤੁਸੀਂ ਉਹਦੀ ਜਗ੍ਹਾ ਤੇ ਬਹਿ ਗਏ ਤੇ ਕਾਹਤੋਂ? ਜਾਣ ਕੇ ਬੈਠੇ ਤੀ, ਹੈਂ? ਜਾਣ ਕੇ ਬੈਠੇ ਤੀ, ਹੈਂ? ਆ ਤੇਰੇ ਮੈਂ ਲਾ ਦਾਂ ਇੱਕ। ਜਾਣ ਕੇ ਬੈਠਾ ਤੀ, ਹੈਂ ਗਗਨ? ਨਾ ਪੁੱਤ, ਜਾਣ ਕੇ ਨਾ ਬੈਠਿਆ ਕਰੋ, ਰੋਣ ਲੱਗ ਗਿਆ ਤੀ ਬੱਚਾ ਯਾਰ। ਅੱਗੇ ਤੋਂ ਨਹੀਂ ਬੈਠਣਾ, ਠੀਕ ਆ? ਜਾਣ ਕੇ ਨਹੀਂ ਬੈਠਣਾ। ਤੂੰ ਜਾਣ ਕੇ ਬੈਠਾ ਤੀ ਨਾ? ਆ ਤੇਰੇ ਮੈਂ ਲਾ ਦਾਂ ਇੱਕ ਤੇਰੇ। ਲਓ ਜੀ ਸੰਗਤ ਜੀ, ਸਾਰਾ ਪਰਿਵਾਰ, ਬੜੀ ਗੁਰੂ ਸਾਹਿਬ ਦੀ ਕਿਰਪਾ ਜੀ। ਸਰਪੰਚ, ਉਰੇ ਆ ਪੁੱਤ।
ਕਿਉਂ ਆਇਆ?
ਉਰੇ ਆ ਮਿੱਠੀ, ਹੁਣ ਠੀਕ ਆ? ਹੁਣ ਤਾਂ ਨਹੀਂ ਗੁੱਸੇ ਕਿਸੇ ਨਾਲ? ਇੱਧਰ ਦੇਖ ਪੁੱਤ, ਕਿਹਦੇ ਨਾਲ ਗੁੱਸੇ ਆ ਤੂੰ? ਨੰਨੇ ਨਾਲ? ਚੱਲ ਨੰਨੇ ਕੋਲ ਚੱਲੀਏ ਆਪਾਂ, ਚੱਲ ਹੈਲੋ ਹਾਈ ਕਰਾਈਏ ਤੇਰੀ, ਚੱਲ। ਚੱਲ ਪੁੱਤ, ਚੱਲ ਤੂੰ ਸੌਰੀ ਫੀਲ ਕਰਾਈਏ ਨੰਨੇ ਤੋਂ। ਨੰਨੇ, ਆ ਜਾ, ਇਹਨੂੰ ਸੌਰੀ ਫੀਲ ਕਰ ਪੁੱਤ, ਤੇਰੇ ਤੋਂ ਬੜਾ ਉਮਰ ਚ, ਇੱਧਰ ਆ, ਚੱਪਲਾਂ ਪਾ ਕੇ ਆ ਜਾ ਬੇਟਾ। ਤੇਰੇ ਤੋਂ ਵੱਡਾ ਉਮਰ ਦੇ ਵਿੱਚ ਪੁੱਤ, ਵੀਰੇ ਨੂੰ ਸੌਰੀ ਫੀਲ ਕਰ, ਆ ਜਾ। ਐਂ ਗੁੱਸੇ ਇਹਦੇ ਨਾਲ ਦੇਖ, ਗੱਲ ਕੋਈ ਹੋਰ ਆ ਤੁਹਾਡੇ ਵਿੱਚ, ਬੈਠਣ ਵਾਲੀ ਗੱਲ ਨਹੀਂ ਹੈਗੀ, ਇੱਕ ਦੂਜੇ ਦੇ ਨਾਲ ਬੈਠਣ ਵਾਲੀ ਗੱਲ ਨਹੀਂ ਹੈਗੀ, ਕੋਈ ਹੋਰ ਗੱਲ ਆ। ਸਰਪੰਚ, ਕੀ ਗੱਲ ਆ ਪੁੱਤ? ਹੈਂ? ਕਰ ਤੈਨੂੰ ਮਿਲਣ ਆਇਆ ਉਹ ਯਾਰ ਪਿਆਰ ਨਾਲ। ਹੋ ਸਰਪੰਚ, ਉਹ ਲੈ ਹੈ ਬੇਟਾ, ਮੈਂ ਤੈਨੂੰ ਰੋਣ ਲਈ ਬੁਲਾਇਆ ਤੀ ਉਰੇ? ਪਿਆਰ ਕਰੋ ਇੱਕ ਜਾਣੇ, ਦੋਨੇ ਜਾਣੇ ਜੱਫੀ ਪਾਓ ਦੋਏ ਭਰਾ। ਵੈਰੀ ਗੁੱਡ, ਹਾਂ ਚਲੋ ਬਸ ਠੀਕ ਆ। ਗਗਨ, ਤੈਂ ਵੀ ਨਹੀਂ ਅੱਗੇ ਤੋਂ ਕੋਈ ਗਲਤੀ ਕਰਨੀ, ਤੈਂ ਵੀ ਨਹੀਂ ਕਰਨੀ, ਠੀਕ ਆ ਪੁੱਤ? ਇਹ ਤਾਂ ਬੈਠੀ ਸੀ ਤੇਰੀ ਜਗ੍ਹਾ ਤੇ, ਹੋਰ ਤਾਂ ਨਹੀਂ ਗਲਤੀ ਕਰੀ ਕੋਈ? ਕੁਝ ਕਿਹਾ ਇਹਨੇ? ਦੱਸ, ਕਿਹਾ ਤਾਂ ਨਹੀਂ ਕੁਝ? ਬਸ ਫਿਰ ਪੁੱਤ, ਬੈਠੀ ਸੀਗਾ ਇੱਕ ਤੇਰੀ ਜਗ੍ਹਾ ਤੇ, ਠੀਕ ਆ? ਐਦਾਂ ਨਹੀਂ ਕਰਨਾ। ਸਰਪੰਚ, ਆ ਤੇਰਾ ਨਾਂ ਕੀ ਹੈ? ਗਗਨ। ਪੁੱਤ, ਤੂੰ ਬੈਠਣਾ ਨਹੀਂ, ਤੂੰ ਤਾਂ ਸਿਆਣਾ ਯਾਰ, ਤੇ ਤੂੰ ਇਹ ਉਮਰ ਚ ਬੜਾ ਪਰ ਸਰਪੰਚ, ਠੀਕ ਆ ਗਗਨ?
ਦੇਖ ਲੈ, ਹੁਣ ਤੈਨੂੰ ਗਗਨ ਨੇ ਆ ਕੇ ਸਰਪੰਚ ਪਹਿਲਾਂ ਬੁਲਾਇਆ ਤੈਨੂੰ ਸਾਰਿਆਂ ਨਾਲੋਂ ਪਹਿਲਾਂ, ਤੂੰ ਨਹੀਂ ਬੋਲਿਆ। ਦੇਖ ਲੈ, ਕਰੋ ਹੈਲੋ ਕਰੋ ਦੋਵੇਂ ਭਰਾ। ਕਰ ਕਰ ਸਰਪੰਚ, ਹਾਂ, ਵੈਰੀ ਗੁੱਡ। ਠੀਕ ਆ, ਪੈ ਜਾ ਪੁੱਤ ਗਗਨ। ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਉਹ ਮੇਰਾ ਰੇਡੀਓ ਟੁੱਟ ਗਿਆ ਮੇਰਾ।
ਰੇਡੂਆ ਟੁੱਟ ਗਿਆ? ਕੋਈ ਨਾ ਪੁੱਤ, ਨਵਾਂ ਲਿਆਉਣੇ ਰੇਡੂਆ। ਰੇਡੂਆ ਨਵਾਂ ਲਿਆ ਕੇ ਦਿੰਨੇ ਤੈਨੂੰ। ਇੱਕ ਦਿਨ ਉਹ ਮੰਗੀ ਦੀ ਨਾ ਗੇਮ। ਆਹ ਦੇਖ, ਮੇਰੇ ਦੋਸਤ ਆਏ ਹੋਏ ਨੇ ਨਾ ਪਟਿਆਲੇ ਤੋਂ, ਮੈਂ ਇਹਨਾਂ ਦੀ ਡਿਊਟੀ ਲਾਉਣ ਲੱਗਿਆ। ਇੱਕ ਤੈਨੂੰ ਉਹ ਲਿਆ ਕੇ ਦੇਣਗੇ ਗੇਮ ਜਿਹੜੀ ਤੂੰ ਮੰਗਦਾ ਸੱਪਾਂ ਜਿਹੀ ਵਾਲੀ, ਇੱਕ ਰੇਡੂਆ।